ਇਸ ਬੰਦੇ ਦੀ ਉਮਰ ਅਤੇ ਸ਼ਕਲ ਦੇਖ ਕੇ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਇਹ ਕਿਹੋ ਜਿਹੇ ਪਾਪ ਕਰੀ ਬੈਠਾ ਹੈ। ਇਸ ਨੇ ਇੱਕ ਨਹੀਂ ਸਗੋਂ ਆਪਣੀਆਂ ਦੋ ਦੋ ਘਰਵਾਲੀਆਂ ਨੂੰ ਖਤਮ ਕੀਤਾ। ਇੱਕ ਪਤਨੀ ਦੀ ਜਾਨ ਲੈਣ ਤੋਂ ਬਾਅਦ ਦੂਜੀ ਦੇ ਨਾਲ ਵਿਆਹ ਕਰਵਾਇਆ ਤੇ ਬਾਅਦ ਦੇ ਵਿੱਚ ਉਸ ਨੂੰ ਵੀ ਬੇਰਹਿਮੀ ਦੇ ਨਾਲ ਮਾਰ ਮੁਕਾਇਆ ਗਿਆ। ਦਰਅਸਲ ਜਿਸ ਸਮੇਂ ਇਸ ਦੀ ਪਤਨੀ ਕੰਮ ਕਰ ਰਹੀ ਸੀ ਕੱਪੜੇ ਸਿਉਣ ਦਾ, ਉਸੇ ਸਮੇਂ ਹੀ ਕੋਲ ਕੈਂਚੀ ਵੀ ਪਈ ਸੀ। ਇਸ ਪਤੀ ਨੇ ਕੈਂਚੀ ਚੱਕੀ ਅਤੇ ਤਾਬੜਤੋੜ ਹਮਲਾ ਕਰਨ ਤੋਂ ਬਾਅਦ ਆਪਣੀ ਪਤਨੀ ਦੀ ਜਾਨ ਲੈ ਲਈ। ਕੈਂਚੀਆਂ ਮਾਰ-ਮਾਰ ਕੇ ਪਤਨੀ ਦੀ ਜਾਨ ਲੈਣ ਵਾਲਾ ਇਹ ਪਤੀ ਘਰ ਤੋਂ ਬਾਅਦ ਦੇ ਵਿੱਚ ਫਰਾਰ ਹੋ ਗਿਆ। ਪਤਾ ਲੱਗਿਆ ਕਿ ਕੁਝ ਸਮਾਂ ਪਹਿਲਾਂ ਹੀ ਇਸ ਨੇ ਦੂਜਾ ਵਿਆਹ ਕਰਵਾਇਆ ਸੀ, ਕੋਰਟ ਮੈਰਿਜ ਹੋਈ ਸੀ, ਪਰ ਇਸ ਤੋਂ ਬਾਅਦ ਪਤੀ ਪਤਨੀ ਦੇ ਵਿਚਾਲੇ ਝਗੜਾ ਸ਼ੁਰੂ ਹੋ ਗਿਆ। ਇਸ ਵਿਅਕਤੀ ਦਾ ਕਹਿਣਾ ਹੈ ਕਿ ਪ੍ਰਾਪਰਟੀ ਨੂੰ ਲੈ ਕੇ ਇਹ ਵਿਵਾਦ ਸੀ, ਜਿਸ ਦੇ ਚਲਦੇ ਹੋਏ ਉਸ ਦੀ ਘਰਵਾਲੀ ਝਗੜਾ ਕਰਦੀ ਸੀ। ਫਾਜ਼ਿਲਕਾ ਦੇ ਐਸਐਸਪੀ ਪ੍ਰਗਿਆ ਜੈਨ ਦੇ ਵੱਲੋਂ ਵੀ ਦੱਸਿਆ ਗਿਆ ਕਿ ਕੱਲ੍ਹ ਜਲਾਲਾਬਾਦ ਦੇ ਰਾਠੌੜਾ ਮਹੱਲੇ ਦੀ ਇਹ ਸਾਰੀ ਘਟਨਾ, ਜਿੱਥੇ ਪ੍ਰਕਾਸ਼ ਕੌਰ ਦੀ ਜਾਨ ਲਈ ਗਈ ਸੀ। ਸਾਹਮਣੇ ਇਹੀ ਆਇਆ ਕਿ ਇਹ ਵਿਅਕਤੀ, ਜਿਸ ਦਾ ਨਾਮ ਰਮਨ ਸ਼ਰਮਾ ਹੈ, ਆਪਣੀ ਪਹਿਲੀ ਪਤਨੀ ਨੂੰ ਖਤਮ ਕਰਨ ਤੋਂ ਬਾਅਦ ਉਮਰ ਕੈਦ ਦੀ ਸਜ਼ਾ ਕੱਟ ਕੇ ਵਾਪਸ ਆਇਆ। ਡੇਢ ਕੁ ਸਾਲ ਪਹਿਲਾਂ ਹੀ ਉਸਨੇ ਪ੍ਰਕਾਸ਼ ਕੌਰ ਦੇ ਨਾਲ ਵਿਆਹ ਕਰਵਾਇਆ ਅਤੇ ਹੁਣ ਇਹ ਵਿਵਾਦ ਇੰਨਾ ਵੱਧ ਗਿਆ ਕਿ ਇਸ ਨੇ ਆਪਣੀ ਦੂਜੀ ਪਤਨੀ ਦੀ ਵੀ ਜਾਨ ਲੈ ਲਈ। ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਇਸ ਗੁੱਥੀ ਨੂੰ ਸੁਲਝਾ ਲਿਆ, ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਇਸ ਦੇ ਪਿੱਛੇ ਦਾ ਕਾਰਨ ਵੀ ਦੱਸਿਆ ਗਿਆ ਕਿ ਮ੍ਰਿਤਕ ਪ੍ਰਕਾਸ਼ ਕੌਰ ਦੇ ਵੱਲੋਂ ਅਕਸਰ ਹੀ ਜਾਇਦਾਦ ਆਪਣੇ ਪੁੱਤ ਅਤੇ ਬਹੂ ਦੇ ਨਾਮ ਤੇ ਕਰਵਾਉਣ ਦੇ ਲਈ ਕਿਹਾ ਜਾਂਦਾ ਸੀ, ਜਿਸ ਦੇ ਚਲਦੇ ਹੋਏ ਇਹ ਵਿਵਾਦ ਭਖਦਾ ਗਿਆ ਤੇ ਪਤੀ ਨੇ ਪਤਨੀ ਦੀ ਜਾਨ ਲੈ ਲਈ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ, ਉਹਨੂੰ ਵੀ ਪੰਜ ਛੇ ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ੍ਹ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਜਿਨ੍ਹਾਂ ਦੀ ਉਮਰ ਪੰਜਾਹ ਪਚਵੰਜਾ ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੰਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਈਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹ- ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਅ, ਉਹੀ ਜਿਹੜੇ ਡਿਟੇਲਸ ਹੈ, ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ F I R number ਇੱਕ ਸੌ ਚਾਰ ਡੇਟਡ ਸੱਤ ਸੱਤ ਚੌਵੀ ਰਜਿਸਟਰ ਹੋਈ under section ਇੱਕ ਸੌ ਇੱਕ ਸਬਸੈਕਸ਼ਨ ਇੱਕ B N S ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ accused Raman Sharma, he was rounded up. ਨਵੇਂ ਬੀਐਨਐਸ ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੈਂਡੇਟਰੀ ਹੈ। ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ ਐਫ ਆਈ ਆਰ we register ਹੋਈ ਤੇ ਉਹ 'ਚ ਜਿਹੜੀ ਹੈਗੀ ਕਾਰਵਾਈ ਵੀ ਹੋਈ। ਇਹ 'ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ 'ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ, ਇਹ ਤੇ ਪਹਿਲਾਂ ਵੀ ਦੋ ਹਜ਼ਾਰ ਪੰਦਰਾਂ 'ਚ ਵੀ ਇੱਕ ਪਰਚਾ ਹੈ, ਐਫ ਆਈ ਆਰ ਨੰਬਰ ਛਪੰਜਾ ਬਟੇ ਪੰਦਰਾਂ ਅੰਡਰ ਸੈਕਸ਼ਨ ਤਿੰਨ ਸੌ ਦੋ ਪੀਐਸ ਸਿਟੀ ਜਲਾਲਾਬਾਦ। ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ, ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ੍ਹ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ, ਉਹਨਾਂ ਨਾਲ ਇਹਨਾਂ ਦੇ ਅਹ, ਜਿਹੜੇ ਹੈਗੇ ਤਾਲੁਕਾਤ ਹੋਏ and then ultimately they married them each other in a court. So ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ, ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਅਕਿਊਜ਼ਡ ਨੂੰ ਆਇਡੈਂਟੀਫਾਈ ਕੀਤਾ, ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨੂੰ ਅਰੈਸਟ ਵੀ ਕੀਤਾ। ਇਹਦੀ ਵਜ੍ਹਾ ਇਹ ਹੈ ਕਿ ਇੱਕ ਪ੍ਰਾਪਰਟੀ ਡਿਸਪਿਊਟ ਸੀ ਐਂਡ ਜੋ ਡਿਸੀਜ਼ਡ ਹੈ, she used to tell the accused ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀਆਂ ਹੈਗੀ, ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ। ਸੋ ਇੱਕ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ਡ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ ਲੜਾਈ ਝਗੜਾ ਹੋਇਆ, ਤਾਂ ਘਰੇ ਇੱਕ ਜਿਹੜੀ ਕੈਂਚੀ ਸੀ, ਉਹਨੂੰ ਜੋ ਵੀ ਮਿਲਾ, ਉਹਨੇ ਫਿਰ ਇਨ ਅ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਰਡਰ ਕੀਤਾ।